ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਆਪ ਫਰਮਾਉਂਦੇ ਹਨ, ਜਿਸ ਅਕਾਲ ਪੁਰਖ ਨੇ ਇਹ ਸੰਸਾਰ ਦੀ ਰਚਨਾ ਰਚੀ ਹੈ, ਇਹ ਸ੍ਰਿਸ਼ਟੀ ਸਾਰੀ ਹੀ ਉਹਨਾਂ ਦੇ ਹੁਕਮ ਵਿੱਚ ਚੱਲ ਰਹੀ ਹੈ। ਹੋਰ ਕੋਈ ਇਹ ਸੋਚੇ ਕਿ ਮੈਂ ਵੀ ਕੋਈ ਆਪਣੀ ਸੋਚ ਸੋਚ ਕੇ ਹਿੱਸਾ ਪਾਵਾਂ, ਤਾਂ ਉਸ ਦੀ ਕੋਈ ਵੀ ਸੋਚ ਦਖਲਅੰਦਾਜ਼ ਨਹੀਂ ਹੋ ਸਕਦੀ। ਭਾਵੇਂ ਲੱਖਾਂ ਸੋਚਾਂ ਸੋਚੇ, ਉਸ ਦੀ ਸੋਚ ਉਹਨਾਂ ਦੇ ਹੁਕਮ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਆਪ ਫਰਮਾਉਂਦੇ ਹਨ, ਜੇ ਕੋਈ ਇਹ ਖਿਆਲ ਕਰੇ ਕਿ ਮੇਰੀ ਸੋਚ ਬੇਅਰਥ ਹੈ, ਮੈਂ ਚੁੱਪ ਹੀ ਰਹਾਂ, ਤੇ ਚੁੱਪ ਹੋਏ ਰਹਿਣਾ ਵੀ ਇਸ ਦੇ ਵੱਸ ਨਹੀਂ ਤੇ ਚੁੱਪ ਹੋਏ ਰਹਿਣਾ ਵੀ ਇਸ ਦੇ ਵੱਸ ਵਿੱਚ ਨਹੀਂ। ਭਾਵੇਂ ਬਿਲਕੁਲ ਹੀ ਅਡੋਲ ਹੋਣ ਦਾ ਯਤਨ ਕਰੇ, ਤੇ ਇਸ ਦੀ ਮਰਜ਼ੀ ਨਹੀਂ ਚੱਲ ਸਕਦੀ, ਕਿਉਂਕਿ ਇਹ ਹੁਕਮ ਵਿੱਚ ਹੈ, ਆਪਣੀ ਮਰਜ਼ੀ ਨਹੀਂ ਕਰ ਸਕਦਾ। ਭੁਖਿਆਂ ਭੁੱਖ ਨ ਉਤਰੀ ਜੇ ਬੰਨ੍ਹਾਂ ਪੁਰੀਆਂ ਭਾਰ। ਆਪ ਹੁਕਮ ਨੂੰ ਪੱਕੀ ਤਰ੍ਹਾਂ ਦ੍ਰਿੜ ਕਰਾਉਂਦੇ ਹਨ ਅਤੇ ਫਰਮਾਉਂਦੇ ਹਨ ਕਿ ਜਿਸ ਨੂੰ ਭੁੱਖ ਲਾ ਕੇ ਭੇਜਿਆ ਹੈ, ਇਸ ਜੀਅ ਦੀ ਕੀ ਮਜਾਲ ਹੈ ਕਿ ਉਸ ਦੀ ਭੁੱਖ ਉਤਾਰ ਸਕੇ। ਭਾਵੇਂ ਪੁਰੀਆਂ ਦੀਆਂ ਮਾਈਆਂ, ਪੰਡਾਂ ਦੀਆਂ ਪੰਡਾਂ ਇਸ ਦੇ ਹਵਾਲੇ ਕਰ ਦੇਵੋ, ਤਾਂ ਵੀ ਭੁੱਖ ਨਹੀਂ ਉਤਰੇਗੀ। ਭਾਵ ਜੋ ਉਹਨਾਂ ਕੀਤਾ ਹੈ, ਉਹ ਹੀ ਇਸ ਦਾ ਰਹੇਗਾ। ਜੋ ਉਹਨਾਂ ਕੀਤਾ ਹੈ, ਉਹ ਹੀ ਇਸ ਦਾ ਰਹੇਗਾ, ਇਹ ਵਿੱਚ ਕੁਝ ਨਹੀਂ ਕਰ ਸਕਦਾ। ਸਹਸ ਸਿਆਣਪਾਂ ਲੱਖ ਹੋਹਿ ਤਾਂ ਇਕ ਨ ਚੱਲੈ ਨਾਲ। ਆਪ ਫਰਮਾਉਂਦੇ ਹਨ ਕਿ ਜੇ ਕਿਸੇ ਵਿੱਚ ਹਜ਼ਾਰਾਂ ਤੇ ਲੱਖਾਂ ਸਿਆਣਪਾਂ ਹੋਣ ਤੇ ਆਖੇ ਇਸ ਹੁਕਮ ਵਿੱਚ ਮੈਂ ਵੀ ਕੋਈ ਹਿੱਸਾ ਪਾਵਾਂ ਜਾਂ ਦਖਲਅੰਦਾਜ਼ੀ ਕਰਾਂ, ਤਾਂ ਉਸ ਦੀ ਇੱਕ ਵੀ ਨਹੀਂ ਚੱਲ ਸਕਦੀ, ਕਿਉਂਕਿ ਹੁਕਮ ਹੁਕਮ ਹੀ ਹੈ। ਦੂਜਾ ਕੋਈ ਵੀ ਆਪਣੀ ਸਿਆਣਪ ਨਾਲ ਉਸ ਦੇ ਹੁਕਮ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦਾ ਤੇ ਨਾ ਹੀ ਉਸ ਦੀ ਚੱਲ ਸਕਦੀ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ।
ਜੇ ਕੋਈ ਇਹ ਵਿਚਾਰ ਕਰੇ ਕਿ ਜਦੋਂ ਇਹ ਸਾਰਾ ਸੰਸਾਰ ਹੁਕਮ ਵਿੱਚ ਹੀ ਚੱਲ ਰਿਹਾ ਹੈ, ਅਸਾਂ ਇਹ ਮੰਨ ਰੱਖਿਆ ਹੈ ਕਿ ਅਸੀਂ ਸਭ ਕੁਝ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਇਹ ਜੋ ਅਸਾਂ ਝੂਠ ਦੀ ਕੰਧ ਉਸਾਰ ਰੱਖੀ ਹੈ, ਇਹ ਕਿਸ ਤਰ੍ਹਾਂ ਢਹਿ ਸਕਦੀ ਹੈ? ਤੇ ਅੱਗੇ ਹਜ਼ੂਰ ਦੱਸਦੇ ਹਨ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਆਪ ਫਰਮਾਉਂਦੇ ਹਨ ਕਿ ਉਹਨਾਂ ਦੇ ਹੁਕਮ ਰਜ਼ਾ ਵਿੱਚ ਆਪਣੇ ਆਪ ਨੂੰ ਸਮਝੇ ਅਥਵਾ ਜਾਣੇ। ਇਹ ਨਾਲ ਹੀ ਲਿਖ ਦਿੱਤਾ ਹੈ। ਬਾਹਰੋਂ ਠਾਠਾਂ ਬਾਗਾ ਕਰਦਾ ਹੋਇਆ ਮੈਂ ਮੇਰੀ ਦਾ ਅੱਖਰ ਵਰਤੇ, ਪਰੰਤੂ ਦਿਲੋਂ ਇਹ ਸਮਝ ਰੱਖਿਆ ਹੋਵੇ ਕਿ ਮੇਰੇ ਕੁਝ ਇਖਤਿਆਰ ਨਹੀਂ, ਹੋਣਾ ਉਹ ਹੈ ਜੋ ਉਸਦੀ ਰਜ਼ਾ ਹੋਵੇਗੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।